ਪਿਆਰੀ ਸਾਧ ਸੰਗਤ ਜੀ, ਇੱਕ ਇਹ ਗੀਤ ਦੀ ਬੜੀ ਫਰਮਾਇਸ਼ ਸੀ, ਸਾਰਾ ਪ੍ਰਸੰਗ ਭਰਿਆ। ਆਪਣੇ ਪੁੱਤਰ ਸਰਜੀਤ ਸਿੰਘ ਦਾ ਵੀ ਗੀਤ ਮੈਂ ਲਿਖ ਕੇ ਭਰ ਦਿੱਤਾ। ਹੁਣ ਕਈਆਂ ਦੀ ਫਰਮਾਇਸ਼ ਹੈ, ਅੱਜ ਕੱਲ੍ਹ ਬੀਬੀਆਂ ਬਾਣਾ ਛੱਡ ਕੇ ਕਲਾਣਾ ਫਿਰਦੀਆਂ ਭਾਈ, ਅਈਆਂ ਜੇ ਪੈਂਟ ਕੋਟ ਸਵਾ ਲਏ ਲੋਕਾਂ ਨੇ, ਨਿਕਲਣਾ ਔਖਾ ਹੋ ਗਿਆ ਵਿੱਚੋਂ ਭਾਈ। ਇਹ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾ ਹੈ। ਦਸਵੇਂ ਪਾਤਸ਼ਾਹ ਨੇ ਆਪਾਂ ਨੂੰ ਸਿੱਖ ਬਣਾਇਆ ਹੈ। ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ। ਉਹ ਚਿਹਰਾ ਬਣਨਾ ਔਖਾ ਹੈ। ਆ ਪਤਲੂਨ ਕੱਛ ਕੇ, ਆ ਟੋਪਾ ਲੈ ਕੇ ਸਿਰ ਪਰ, ਘੌਨ ਮੌਨ ਹੋ ਕੇ, ਇਹ ਗੁਰੂ ਕੇ ਖਾਲਸੇ ਹੈ। ਹਾਂ, ਅਸੀਂ ਪੰਜਾਬੀ ਹਾਂ। ਉਹ ਪੰਜਾਬੀ ਦਾ ਪਤਾ ਤਾਂ ਲੱਗਦਾ ਹੈ, ਇਹ ਜਿਹੜੇ ਕੇਸ ਤੁਸੀਂ ਰੱਖ ਲਏ ਕੱਟ ਤੇ ਘੌਨ ਮੌਨ ਹੋ ਗਏ। ਕੇਸ ਗੁਰੂ ਦੀ ਮੋਹਰ ਨਹੀਂ ਉਹ ਕੈਂਚੀ ਕੱਟਦੀ ਐ, ਘੌਨ ਮੌਨ ਜਿਹੜੇ ਹੋ ਗਏ ਬਣ ਗਈ ਖੇਤੀ, ਉਜੜੀ ਖੇਤੀ ਜੱਟ ਦੀ ਐ। ਐਸੇ ਭਾਈ ਬਾਬੂ ਬਣ ਗਏ ਤੁਸੀਂ। ਉਹ ਸਿੱਖੀ ਸਰਦਾਰੀ ਛੱਡ ਦਿੱਤੀ। ਸਰਦਾਰੀ ਰੱਖਣੀ ਬੜੀ ਔਖੀ ਹੈ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ। ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਪਿੰਡ ਪ੍ਰਾਨ। ਜਬ ਲਗ ਰਹੇ ਖਾਲਸਾ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਇਹ ਅਸੀਂ ਵਿਪਰਾਂ ਦੀ ਰੀਤ ਜਾ ਰਹੇ ਹਾਂ। ਉਹ ਬਾਹਮਣਾਂ ਕੋਲੋਂ ਮਸੋਂ ਖਹਿੜਾ ਛਡਾਇਆ ਦਾ, ਹੁਣ ਬਾਹਮਣਾਂ ਨੇ ਐਸਾ ਜਾਲ ਪਾਇਆ ਭਾਈ, ਫੇਰ ਤੁਹਾਨੂੰ ਘੇਰੀ ਬੈਠੇ ਹੈ। ਬਾਹਮਣੀ ਨੇ ਕਈ ਸਾਲ ਤੰਗ ਕੀਤੇ, ਜਦੋਂ ਬਾਹਮਣੀ ਦਾ ਭੋਗ ਪਿਆ ਫੇਰ ਭਾਈ ਘੱਲੂਘਾਰਾ ਹੋਇਆ ਅੰਮ੍ਰਿਤਸਰ, ਉਹ ਤੁਹਾਨੂੰ ਪਤਾ ਹੀ ਹੈ ਚੁਰਾਸੀ ਵਿੱਚ। ਇਹ ਸਤਿਗੁਰੂ ਮਹਾਰਾਜ ਕਿਰਪਾ ਕਰਨ। ਆਹ ਮੈਂ ਛੰਦ ਦੀ ਬੜੀ ਫਰਮਾਇਸ਼ ਹੈ, ਇਹ ਜਰਾ ਪਿਆਰ ਨਾਲ ਸੁਣੋ। ਲੱਗੂਗਾ ਤੁਹਾਨੂੰ ਥੋੜ੍ਹਾ ਜਿਹਾ ਕਰਤਾ ਜਾ, ਪਰ ਪਿਛਾਂ ਦੇ ਪਤਾ ਲੱਗੇਗਾ ਭਾਈ ਰਹਿਤ। ਗੁਰੂ ਨੇ ਦੱਸਿਆ ਰਹਿਤ ਵਿੱਚ ਰਹੋ, ਰਹਿਤ ਵਿੱਚ ਵਿੱਚ ਰਹੋ। ਇਹ ਕੁਰਸੀਆਂ ਪਾ ਕੇ ਕੰਮ ਨਹੀਂ ਸਰਨਾ, ਇਹ ਸਿਰ ਮੁਨਾ ਕੇ ਕੰਮ ਨਹੀਂ ਸਰਨਾ, ਦਾੜ੍ਹੀ ਖੁੱਲ੍ਹੀ, ਕੇਸ ਖੁੱਲ੍ਹੀ। ਲੈ ਹੁਣ ਇੱਕ ਹੋਰ ਬਿਮਾਰੀ ਚਿੰਬੜ ਗਈ।
ਇੱਕ ਤੇਲ ਦਾ ਲਾ ਕੇ ਦਾੜ੍ਹੀ ਨੂੰ ਇਕੱਠੀ ਕਰ ਲੈਂਦੇ ਆ। ਉਹ ਮੈਂ ਕਿਹਾ ਮੁੰਨੀ ਹੋਈ ਤੁੰਨੀ ਹੋਈ ਇੱਕੋ ਗੱਲ ਹੈ ਭਾਈ। ਇਹ ਦਾੜ੍ਹੀ ਨੂੰ ਤੇਲ ਲਾ ਕੇ ਚਬਾਲਨੇ ਕਾਲੀ ਕਰ ਲਈ ਦੀ। ਮਹਾਰਾਜਾ ਰਣਜੀਤ ਸਿੰਘ ਨੇ, ਫੂਲਾ ਸਿੰਘ ਨੇ ਸਜ਼ਾ ਦਿੱਤੀ ਹੈ। ਚੌਂਕ ਵਿੱਚ ਖੜਾ ਕੇ ਰਣਜੀਤ ਸਿੰਘ ਦੇ ਚੌ ਕੋਰੜੇ ਮਾਰੇ, ਕੋਰੜੇ। ਹੁਣ ਕੋਰੜੇ ਮਾਰਨ ਵਾਲਾ ਕੋਈ ਨਹੀਂ ਭਾਈ, ਹੁਣ ਤਾਂ ਗੁਰੂ ਹੀ ਮਾਰੇਗਾ ਕੋਰੜੇ। ਹੁਣ ਇਹ ਛੰਦ ਸੁਣੋ, ਮੇਰਾ ਬਣਾਇਆ ਹੋਇਆ ਨਵਾਂ ਤਾਜ਼ਾ, ਇਹਨੂੰ ਛੱਡੋ, ਰਹਿਤ ਵਿੱਚ ਆ ਜਾਓ। ਇੱਧਰ ਦੇਖੋ ਉੱਧਰ ਵੇਖੋ, ਇੱਧਰ ਵੇਖੋ ਉੱਧਰ ਵੇਖੋ, ਨਾ ਛੱਡਿਆ ਦਿਓਰ ਭਰਜਾਈ। ਚੰਦਰੇ fashion ਨੇ, ਚੰਦਰੇ fashion ਨੇ ਘਰ ਘਰ ਕਰੀ ਤਬਾਹੀ। ਚੰਦਰੇ fashion ਨੇ ਘਰ ਘਰ ਕਰੀ ਤਬਾਹੀ। ਕੁੜੀ ਮੁੰਡੇ ਦਾ ਫਰਕ ਨਹੀਂ ਰਹਿ ਗਿਆ, ਕੋਟ ਪੈਂਟ ਸਿਰ ਟੋਪਾ ਪੈ ਗਿਆ। ਕੁੜੀ ਮੁੰਡੇ ਦਾ ਫਰਕ ਨਹੀਂ ਰਹਿ ਗਿਆ, ਕੋਟ ਪੈਂਟ ਸਿਰ ਟੋਪਾ ਪੈ ਗਿਆ। ਉਹ ਪਤਾ ਨਹੀਂ ਇਹ ਬੀਬੀ ਜਾਂਦੀ, ਬੀਬਾ ਕਹਿ ਕੇ ਬੁਲਾਈ। ਚੰਦਰੇ fashion ਨੇ, ਚੰਦਰੇ fashion ਨੇ ਘਰ ਘਰ ਕਰੀ ਤਬਾਹੀ। ਚੰਦਰੇ fashion ਨੇ ਘਰ ਘਰ ਕਰੀ ਤਬਾਹੀ। ਉਹ ਵਿਆਹ ਵਿੱਚ ਨਾ ਮੈਂ ਸੂਟ ਸਵਾਉਂਦੇ, ਉਹ ਵਿਆਹ ਵਿੱਚ ਨਾ ਮੈਂ ਸੂਟ ਸਵਾਉਂਦੇ, ਬੀਬੀ ਦੇ ਪੁਰਾਣਾ ਲਹਿੰਗਾ ਪਾਉਂਦੇ, ਬੀਬੀ ਦੇ ਪੁਰਾਣਾ ਲਹਿੰਗਾ ਪਾਉਂਦੇ। ਉਹ ਫੇਰਾਂ ਉੱਤੇ ਟੁਰਿਆ ਨਾ ਜਾਵੇ, ਨੰਦ ਕਾਰਜਾਂ ਤੇ ਟੁਰਿਆ ਨਾ ਜਾਵੇ, ਲਹਿੰਗਾ ਚੁੱਕ ਕਮਾਈ। ਚੰਦਰੇ fashion ਨੇ, ਚੰਦਰੇ fashion ਨੇ ਘਰ ਘਰ ਕਰੀ ਤਬਾਹੀ। ਚੰਦਰੇ fashion ਨੇ ਘਰ ਘਰ ਕਰੀ ਤਬਾਹੀ। ਇੱਕ ਦਿਨ ਚੰਡੀਗੜ੍ਹ ਸੀ ਆਏ, ਗੁੱਟਾਂ ਨੂੰ ਦੋ ਬੱਲਬ ਲਾਏ। ਇੱਕ ਦਿਨ ਚੰਡੀਗੜ੍ਹ ਸੀ ਆਏ, ਗੁੱਟਾਂ ਨੂੰ ਦੋ ਬੱਲਬ ਲਾਏ। ਬਾਬਾ ਕਹੇ ਕੁੜੇ ਗੁੱਟ ਜੜ ਗਈ, ਬਾਬਾ ਕਹੇ ਕੁੜੇ ਗੁੱਟ ਜੜ ਗਈ, ਲੱਫੜ ਮਾਰ ਵਜਾਈ। ਚੰਦਰੇ fashion ਨੇ, ਚੰਦਰੇ fashion ਨੇ ਘਰ ਘਰ ਕਰੀ ਤਬਾਹੀ। ਚੰਦਰੇ fashion ਨੇ ਘਰ ਘਰ ਕਰੀ ਤਬਾਹੀ।
ਉਹ fashion ਵੇਖਿਆ ਲੁਧਿਆਣੇ, ਬਿਲਕੁਲ ਫਿੱਟ ਕਮੀਜ਼ ਸਮਾਣੇ। ਕਮੀਜ਼ ਵਿੱਚੋਂ ਨਿਕਲ ਨਾ ਜਾਵੇ, ਪੈਂਟ ਵਿੱਚੋਂ ਨਿਕਲ ਨਾ ਜਾਵੇ, ਖਿੱਚ ਕੇ ਮਸਾਂ ਕਢਾਈ। ਚੰਦਰੇ fashion ਨੇ, ਚੰਦਰੇ fashion ਨੇ ਘਰ ਘਰ ਕਰੀ ਤਬਾਹੀ। ਚੰਦਰੇ fashion ਨੇ ਘਰ ਘਰ ਕਰੀ ਤਬਾਹੀ। ਸਾਦਾ ਖਾਣਾ ਸਾਦਾ ਬਾਣਾ, ਸਾਦਾ ਖਾਣਾ ਸਾਦਾ ਬਾਣਾ, ਉਹ ਭੁੱਲ ਨਾ ਜਾਇਓ ਰਿਵਾਜ ਪੁਰਾਣਾ, ਭੁੱਲ ਨਾ ਜਾਇਓ ਰਿਵਾਜ ਪੁਰਾਣਾ। ਉਹ ਨੌਵੇਂ ਗੁਰੂ ਦੇ ਪੁੱਤਰ ਬਣ ਜੋ, ਨੌਵੇਂ ਗੁਰੂ ਦੇ ਪੁੱਤਰ ਬਣ ਜੋ, ਜਿਨ੍ਹਾਂ ਨੇ ਹਿੰਦ ਬਚਾਈ। ਚੰਦਰੇ fashion ਨੇ, ਚੰਦਰੇ fashion ਨੇ ਘਰ ਘਰ ਕਰੀ ਤਬਾਹੀ। ਚੰਦਰੇ fashion ਨੇ ਘਰ ਘਰ ਕਰੀ ਤਬਾਹੀ। ਰਹਿਤ ਬਿਨਾਂ ਨਾ ਸਿੱਖ ਕਹਾਵੈ, ਰਹਿਤ ਬਿਨਾਂ ਦਰ ਚੋਟਾਂ ਖਾਵੈ। ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਸਿੱਖ ਪਿਆਰਾ ਮੁਝ ਕੋ, ਸਿੱਖ ਪਿਆਰਾ ਮੁਝ ਕੋ। ਜਬ ਲਗ ਰਹੀ ਖਾਲਸਾ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਰਹਿਤ ਬਿਨਾ ਨਾ ਸਿੱਖ ਕਹਾਵੈ, ਰਹਿਤ ਬਿਨਾ ਦਰ ਚੋਟਾਂ ਖਾਵੈ। ਦਸਵੇਂ ਗੁਰਾਂ ਦਾ ਹੁਕਮ ਮੰਨ ਲਓ, ਦਸਵੇਂ ਗੁਰਾਂ ਦਾ ਹੁਕਮ ਮੰਨ ਲਓ, ਪ੍ਰੇਮ ਦੀ ਸੁਣੋ ਦੁਹਾਈ। ਚੰਦਰੇ fashion ਨੇ, ਚੰਦਰੇ fashion ਨੇ ਘਰ ਘਰ ਕਰੀ ਤਬਾਹੀ। ਚੰਦਰੇ fashion ਨੇ ਘਰ ਘਰ ਕਰੀ ਤਬਾਹੀ। ਇੱਧਰ ਵੇਖੋ ਉੱਧਰ ਵੇਖੋ, ਇੱਧਰ ਵੇਖੋ ਜਿੱਧਰ ਵੇਖੋ, ਨਾ ਛੱਡਿਆ ਦਿਓਰ ਭਰਜਾਈ। ਚੰਦਰੇ fashion ਨੇ, ਚੰਦਰੇ fashion ਨੇ ਘਰ ਘਰ ਕਰੀ ਤਬਾਹੀ। ਚੰਦਰੇ fashion ਨੇ ਘਰ ਘਰ ਕਰੀ ਤਬਾਹੀ।